ਅੱਛਾ ਮੈਡਮ, ਬਹੁਤ ਵੱਡੀ ਗੱਲ ਹੈ, ਇਸ ਵੇਲੇ ਪੀਸਫੁਲੀ ਪ੍ਰੋਟੈਸਟ ਕਰ ਰਹੇ ਹੋ, ਪੁਲਿਸ ਪ੍ਰਸ਼ਾਸਨ ਤੁਸੀਂ ਦੇਖ ਰਹੇ ਅਰੈਸਟ ਕਰਨ ਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਸਾਡੀ ਡੈਮੋਕ੍ਰੇਸੀ ਦਾ ਘਾਣ ਹੈ, ਕਿਉਂਕਿ ਸਾਡੇ ਡੈਮੋਕ੍ਰੇਸੀ ਦੇ ਵਿੱਚ ਪੀਸਫੁਲ ਪ੍ਰੋਟੈਸਟ ਕਰਨਾ ਅਲਾਊਡ ਹੈ। ਉਹਦੇ ਵਿੱਚ ਕੋਈ ਵੀ ਧੱਕਾ ਮੁੱਕੀ ਕਿਸੇ ਵੀ ਤਰੀਕੇ ਦੀ ਨਹੀਂ ਹੋਣੀ ਚਾਹੀਦੀ। ਪੀਸਫੁਲ ਬੰਦਿਆਂ ਨੂੰ ਪੁਲਿਸ ਪ੍ਰਸ਼ਾਸਨ ਨੇ ਚੱਲਣਾ, ਸਾਡੇ ਨਾਲ ਨਾਲ ਚੱਲਣ। ਅਸੀਂ ਪੀਸਫੁਲੀ ਆਪਣੀ ਉੱਥੇ ਜਾਵਾਂਗੇ, ਆਪਣਾ ਪ੍ਰੋਟੈਸਟ ਕਰਾਂਗੇ, ਬਟ ਇਹਦੇ ਵਿੱਚ ਜ਼ਬਰਦਸਤੀ ਤੁਹਾਨੂੰ ਖੇਚਾ ਤੂਈ ਕਰਕੇ ਤੁਹਾਨੂੰ ਅਰੈਸਟ ਨਹੀਂ ਕਰਨਾ ਚਾਹੀਦਾ।
ਦੇਖੋ, ਇੱਕ ਪਾਸੇ ਤਾਂ ਪੰਜਾਬੀਆਂ ਨੂੰ ਇਕੱਠ ਨਹੀਂ ਕਰਨ ਦਿੱਤਾ ਜਾ ਰਿਹਾ, ਦੂਜੇ ਪਾਸੇ ਕਹਿੰਦੇ ਵੱਡੀ ਗਿਣਤੀ ਵਿੱਚ ਪ੍ਰਵਾਸੀ ਜਿਹੜੇ ਉੱਥੇ ਇਕੱਠੇ ਕੀਤੇ ਗਏ ਆ, ਸਟੇਜ ਲਾ ਕੇ ਦਿੱਤੀ ਗਈ, ਲੰਗਰ ਚੱਲ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿਹੋ ਜਿਹੇ ਇਹ ਦੋ ਦੋ ਧਾਰੀ ਨੀਤੀ ਕਿਉਂ ਚੱਲ ਰਹੀ ਆ?
ਵੇਖੋ, ਇਹ ਗਲਤ ਹੈ, ਐਵੇਂ ਨਹੀਂ ਹੋਣਾ ਚਾਹੀਦਾ। ਪੰਜਾਬ ਦੇ ਲੋਕਾਂ ਦੀ ਪਹਿਲ ਹੋਣੀ ਚਾਹੀਦੀ ਹੈ। ਇਹ ਤੇ ਉਦਣ ਵੀ ਉਹ ਇੰਡਸਟਰੀਅਲਿਸਟ ਸੀਗੇ ਜਿਨ੍ਹਾਂ ਨੇ ਇਹ ਗੱਲ ਕੀਤੀ ਹੈ ਕਿ ਪ੍ਰਵਾਸੀਆਂ ਨੂੰ ਅੱਗੇ ਲੈ ਕੇ ਆਵਾਂਗੇ। ਵੇਖੋ, ਇਹ ਗਲਤ ਗੱਲ ਹੈ। ਜੋ ਕੁਛ ਉੱਥੇ ਕੁੰਮੜਾਂ ਦੇ ਵਿੱਚ ਹੋਇਆ ਹੈ, ਮੋਹਾਲੀ ਦੇ ਵਿੱਚ ਜੋ ਪ੍ਰਵਾਸੀਆਂ ਨੇ ਕੀਤਾ, ਉਹ ਬਿਲਕੁਲ ਗਲਤ ਕੀਤਾ ਹੈ। ਅਸੀਂ ਵੀ ਬਾਕੀ ਸਟੇਟਾਂ ਦੇ ਵਿੱਚ ਜਾ ਕੇ ਕੰਮ ਕਰਦੇ ਹਾਂ, ਪਰ ਅਸੀਂ ਉੱਥੋਂ ਜਾ ਕੇ ਆਧਾਰ ਕਾਰਡ ਤੇ ਵੋਟਰ ਕਾਰਡ ਨਹੀਂ ਬਣਾਉਂਦੇ। ਅੱਜ ਤੁਸੀਂ ਅੱਜ ਹਿਮਾਚਲ ਚੱਲ ਜਾਓ, ਤੁਸੀਂ ਇੱਕ ਮੈਂ ਕਹਿੰਦੀ ਥੋੜੀ ਜਿਹੀ ਜ਼ਮੀਨ ਨਹੀਂ ਖਰੀਦ ਸਕਦੇ, ਬਟ ਪੰਜਾਬ ਦੇ ਵਿੱਚ ਅੱਜ ਆ ਕੇ ਹਰ ਕੋਈ ਜ਼ਮੀਨ ਖਰੀਦ ਸਕਦਾ ਹੈ। ਪੰਜਾਬ ਵਾਲੇ ਮੁੱਖ ਮੰਤਰੀ ਨੂੰ ਇੱਥੇ ਸਟੈਪ ਲੈਣਾ ਚਾਹੀਦਾ ਕਿ ਸਾਡੇ ਪੰਜਾਬ ਦੀ ਇੱਕ ਵੈਲਿਊ ਬਿਲਡ ਅਪ ਕਰਨ। ਸਾਡੇ ਪੰਜਾਬੀਆਂ ਦਾ ਪਹਿਲਾ ਹੱਕ ਹੈ ਪੰਜਾਬ ਦੇ ਉੱਤੇ, ਐਗਰੀਕਲਚਰ ਦੇ ਉੱਤੇ, ਠੀਕ ਹੈ। ਇੱਥੇ ਦੂਜੇ ਇੰਡਸਟਰੀਅਲਿਸਟ ਆ ਕੇ ਮੈਂ ਕਹਿੰਦੀ ਤਰੱਕੀ ਹੋਣੀ ਚਾਹੀਦੀ, ਬਟ ਇਹੋ ਜਿਹੀ ਤਰੱਕੀ ਨਹੀਂ ਹੋਣੀ ਚਾਹੀਦੀ ਕਿ ਪੰਜਾਬ ਨੂੰ ਹੀ ਖਤਮ ਕਰ ਦਿੱਤਾ ਜਾਵੇ।
ਅਗਲੀ ਗੱਲ ਇਹ ਆ ਮੈਡਮ, ਜਿੱਦਾਂ ਬਦਲਾਅ ਦੀ ਗੱਲ ਕਰਦੇ ਸੀ, ਕਾਂਗਰਸੀ ਆਏ, ਅਕਾਲੀ ਆਏ, ਆਪਾਂ ਉਹਨਾਂ ਤੋਂ ਬਦਲਾਅ ਲਿਆਉਣ ਲਈ ਆਮ ਆਦਮੀ ਪਾਰਟੀ ਲੈ ਕੇ ਆਏ, ਬਹੁਤ ਵੱਡੀਆਂ ਗੱਲਾਂ ਕਰਦੇ ਭਗਵੰਤ ਮਾਨ ਸਾਹਿਬ। ਅੱਜ ਉਹਨਾਂ ਦੇ ਵਿੱਚ ਕੋਈ ਗੱਲ ਜਿਹੜੀ ਆਪਾਂ ਕੀਤੀ ਸੀਗੀ ਉਹ ਖਰੇ ਨਹੀਂ ਉਤਰੇ, ਉਹ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਵੇਖੋ, ਮੈਨੂੰ ਇਹ ਲੱਗਦਾ ਹੈ ਕਿ ਭਗਵੰਤ ਮਾਨ ਸਾਹਿਬ ਨੂੰ ਅੱਜ ਜਿਹੜਾ ਇਹ ਮੁੱਦਾ ਹੈ ਬੁੱਢੇ ਨਾਲੇ ਦਾ, ਇਸ ਮੁੱਦੇ ਦੇ ਉੱਤੇ ਉਹਨਾਂ ਨੂੰ ਸਾਥ ਦੇਣ ਦੀ ਲੋੜ ਸੀਗੀ, ਕਿਉਂਕਿ ਜਿਹੜਾ ਪਾਣੀ ਹੈ, ਗੰਦਾ ਪਾਣੀ ਹੈ, ਉਹ ਪਾਣੀ ਮੰਤਰੀਆਂ ਨੇ ਵੀ ਪੀਣਾ ਹੈ, ਸੀਐਮ ਨੇ ਵੀ ਪੀਣਾ ਹੈ, ਸਾਰਿਆਂ ਨੇ ਪੀਣਾ ਹੈ। It's not about ਅਸੀਂ ਸਾਰੇ ਜਾਣੇ ਆ, ਅਸੀਂ ਤੇ ਮੈਂ ਤੇ ਇੱਥੇ ਲੁਧਿਆਣੇ ਰਹਿੰਦੀ ਵੀ ਨਹੀਂ ਨਾ, ਬਟ ਫਿਰ ਵੀ ਅਸੀਂ ਆਏ ਆ। ਮੈਂ ਇਹੀ ਗੱਲ ਕੀਤੀ ਹੈ ਵੀ ਜਿੰਨੇ ਇੱਥੇ ਖੜੇ ਹੈ ਜਾਗਦੀਆਂ ਜ਼ਮੀਰਾਂ ਵਾਲੇ ਖੜੇ ਨੇ, ਜਿਨ੍ਹਾਂ ਦੀਆਂ ਜ਼ਮੀਰਾਂ ਸੁੱਤੀਆਂ ਨੇ ਉਹ ਘਰ ਬੈਠੇ ਨੇ। ਸਾਨੂੰ ਵਾਤਾਵਰਨ ਦੀ ਪਰਵਾਹ ਹੈਗੀ ਹੈ, ਕਿਉਂਕਿ ਪੰਜਾਬ ਦੇ ਕੋਲ ਹੈਗਾ ਕੀ ਹੈ? ਪਾਣੀ ਹੈ ਨਾ। ਸੋ ਦੇਖੋ, ਇਹ ਜ਼ਬਰਦਸਤੀ ਗ੍ਰਿਫਤਾਰ ਕੀਤਾ ਜਾ ਰਿਹਾ ਇੱਥੇ।
ਸੋ ਤੁਸੀਂ ਵਿਚਾਰ ਸੁਣੇ ਆ, ਧੱਕਾ ਮੁੱਕੀ ਹੋਣੀ ਸ਼ੁਰੂ ਹੋ ਗਈ ਆ, ਅਰੈਸਟ ਪੈਣ ਲੱਗ ਪਏ ਆ, ਬੀਬੀਆਂ ਨੂੰ ਵੀ ਅਰੈਸਟ ਕੀਤਾ ਜਾ ਰਿਹਾ ਆ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੂੰ ਅਰੈਸਟ ਕੀਤਾ ਜਾ ਰਿਹਾ ਆ। ਸੋ ਗੱਡੀ ਦੇ ਵਿੱਚ ਬਹੁਤ ਸਾਰੇ ਪੁਲਿਸ ਮੁਲਾਜ਼ਮ ਹੋਰ ਆਏ ਆ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਆ ਲੁਧਿਆਣੇ ਸ਼ਹਿਰ ਤੋਂ, ਵੇਰਕਾ ਮਿਲਕ ਪਲਾਂਟ ਤੋਂ। ਸੋ ਇਹ ਪੀਸਫੁਲੀ ਪ੍ਰੋਟੈਸਟ ਕਰਦੇ ਹੋਏ ਪੀਸਫੁਲ।
ਇਹ ਤਾਂ ਕੋਈ ਤਰੀਕਾ ਹੀ ਨਹੀਂ ਹੋਇਆ, ਤੁਸੀਂ ਖਿੱਚਣ ਹੀ ਲੱਗ ਗਏ।
ਤੁਸੀਂ ਕੀ ਕਹਿਣਾ ਚਾਹੋਗੇ?
ਇਹ ਤਾਂ ਕੋਈ ਤਰੀਕਾ ਨਹੀਂ ਹੋਇਆ ਨਾ ਕਿ ਪੀਸਫੁਲੀ ਅੰਨਾ ਹਜ਼ਾਰੇ ਨੇ ਕੀਤਾ, ਉੱਥੇ ਤਾਂ ਕਿਸੇ ਨੇ ਕਿਸੇ ਨੂੰ ਰੋਕਿਆ ਨਹੀਂ।
ਚਲੇ ਜਾਓ ਜਾਂ ਬੱਸ 'ਚ ਬਹਿ ਜਾਓ, ਪਲੀਜ਼ ਰਿਕੁਐਸਟ ਆ ਤੁਹਾਡੀ।
ਨਹੀਂ, ਦੇਖੋ, ਮੇਰੀ ਗੱਲ ਸੁਣੋ ਸਰ, ਮੇਰੀ ਵੀ ਰਿਕੁਐਸਟ।
ਲੈ ਜਾ ਜਾ, ਬਿਠਾਓ ਬੇਟਾ ਨਾਲ, ਬੇਟਾ ਬਿਠਾਓ ਇਹਨਾਂ ਨੂੰ।
ਠੀਕ ਹੈ, ਮੈਂ ਤੁਹਾਡੀ ਗੱਲ
ਰਿਕੁਐਸਟ ਹੋ ਗਿਆ, ਤੁਹਾਡਾ ਜਸ਼ਨ ਹੋ ਗਿਆ, ਮੈਸੇਜ ਚਲੇ ਗਿਆ, ਪਲੀਜ਼।
ਮੈਸੇਜ
ਜਿਹੜਾ ਤੁਹਾਡਾ ਮੈਸੇਜ ਆਣਾ ਹੀ ਚਲੇ ਗਿਆ।
ਮੈਸੇਜ ਇਹ ਤਾਂ ਗੱਲ ਗਲਤ ਹੈ ਸਰ, ਤੁਸੀਂ ਆਪ ਦੇਖੋ, ਅਸੀਂ ਵੀ ਪੜ੍ਹੇ ਲਿਖੇ ਲੋਕ
ਪਲੀਜ਼।
ਅਸੀਂ ਸਾਡਾ ਦੇਖੋ ਕਿੰਨੀ ਗਲਤ ਗੱਲ ਇਹਨਾਂ ਨੇ ਕਹੀ, ਕਹਿੰਦੇ ਕਹਿੰਦੇ ਤੁਹਾਡਾ ਜਸ਼ਨ ਹੋ ਗਿਆ। ਸਾਡਾ ਕੋਈ ਜਸ਼ਨ ਨਹੀਂ ਹੋਇਆ, ਸਾਡੇ ਬੱਚੇ ਮਰ ਗਏ। ਤੁਸੀਂ ਬੋਲੇ ਹੋ।
ਮੈਂ ਜਸ਼ਨ ਨਹੀਂ ਕਿਹਾ, ਮੈਂ ਕਿਹਾ ਜੋ ਤੁਹਾਡਾ ਮੈਸੇਜ ਆਣਾ ਚਲੇ ਗਿਆ, ਇਹ ਕਿਹਾ ਮੈਂ ਜਸ਼ਨ ਨਹੀਂ ਕਹਿ ਰਿਹਾ।
ਗਲਤ ਗੱਲ ਹੈ ਜੀ।
ਕੋਈ ਗਲਤ ਨਹੀਂ।
ਗਲਤ ਗੱਲ ਹੈ ਵੀਰ ਮੇਰੇ।
ਸਾਨੂੰ ਪਤਾ ਸੀ ਕੀ ਅਸੀਂ ਵੀ ਪੀਂਦੇ ਹਾਂ।
ਤੁਸੀਂ ਵੀ ਪਾਣੀ ਪੀਂਦੇ ਹੋ। ਸਾਡੇ ਤੁਹਾਡੇ ਬੱਚੇ ਵੀ ਪੀਂਦੇ ਆ।
ਮੈਸੇਜ ਆਣਾ ਹੀ ਚਲੇ ਗਿਆ।
ਨਹੀਂ, ਕੋਈ ਹੋਇਆ ਨਹੀਂ ਜੀ, ਜਦੋਂ ਤੱਕ ਖਤਮ ਨਹੀਂ ਹੁੰਦਾ।
ਬਿਠਾਓ ਬੇਟਾ, ਬਿਠਾਓ।
ਲੋ ਜੀ, ਅਰੈਸਟ ਪੈ ਰਹੀ ਆ, ਲੇਡੀਜ਼ ਦੀ ਵੀ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਜਿੰਨਾ ਵੀ ਪ੍ਰੋਟੈਸਟ ਵੀ
ਅਸੀਂ ਸ਼ਾਂਤਮਈ ਆ।
ਆ ਤੁਸੀਂ ਮੈਨੂੰ ਨਹੀਂ
ਛੇੜ ਨਹੀਂ ਸਕਦੇ ਤੁਸੀਂ।
ਭੈਣ ਜੀ ਨੂੰ ਬੇਨਤੀ ਕਰੋ, ਬੱਸ 'ਚ ਬਿਠਾਓ।
ਭਾਈ ਸਾਹਿਬ, ਭਾਈ ਸਾਹਿਬ।
ਬਿਠਾਓ।
ਪੜ੍ਹੇ ਲਿਖੇ ਲੋਕ ਪੀਸਫੁਲੀ ਪ੍ਰੋਟੈਸਟ ਕਰ ਰਹੇ, ਕਿਸੇ ਕੋਈ ਡਾਂਗਾ ਨਹੀਂ ਹੈਗੀਆਂ ਇੱਥੇ, ਪਰ ਅੱਜ ਅਰੈਸਟ ਪਾਈ ਜਾ ਰਹੀ ਆ, ਕਿਸੇ ਨੂੰ ਵੀ ਕਹਿੰਦੇ ਇੱਥੇ ਨਹੀਂ ਖੜਨ ਦਿੱਤਾ ਜਾਊਗਾ।
ਚਾਰ ਮਹੀਨੇ ਹੋ ਗਏ, ਦੱਸਿਆ ਤਿੰਨ ਦਸੰਬਰ ਨੂੰ ਅਸੀਂ ਆਵਾਂਗੇ। ਚਾਰ ਮਹੀਨੇ ਹੋ ਗਏ, ਚਾਰ ਮਹੀਨੇ, ਹੁਣ ਪੁਲਿਸ ਆ ਗਈ ਹੈ। ਅਸੀਂ ਨਹੀਂ ਆਵਾਂਗੇ।
ਆਜੋ।
Do not touch me like that. It's ਬਹੁਤ ਵੱਡੀ ਗੱਲ ਬਣ ਬਹੁਤ ਵੱਡੀ ਗੱਲ ਬਣ ਜੂ। ਮੈਨੂੰ ਨਾ।